ਦੋਸਤੋ, ਕਈ ਵਾਰ ਨਾ ਕਈ ਲੋਕ, ਸਾਰੇ ਨਹੀਂ, ਕਈ ਲੋਕ ਜ਼ਿਆਦਾ ਪੜ੍ਹਨ ਕਾਰਨ ਤੋਂ ਆਪ ਤੋਂ ਘੱਟ ਪੜ੍ਹੇ ਬੰਦੇ ਨੂੰ ਬਹੁਤ ਹੀ ਜ਼ਿਆਦਾ ਇਨਸਲਟ ਦੇ ਨਾਲ ਪੇਸ਼ ਆਉਂਦਾ ਹੈ, ਜਿੱਦਾਂ ਕਿ ਇਹ ਅਨਪੜ੍ਹ ਆ, ਇਹਨੂੰ ਬੋਲਣ ਦਾ ਨਹੀਂ ਪਤਾ, ਇਹਦਾ ਦਿਮਾਗ ਨਹੀਂ ਸਹੀ ਹੈ। ਪਰ ਇੱਕ ਗੱਲ ਸੱਚੀ ਆ, ਤੁਸੀਂ ਇਹ ਇੱਕ ਤਜਰਬਾ ਕਰਕੇ ਦੇਖੋ ਕਿ ਜਿੰਨੇ ਵੀ ਪੜ੍ਹੇ ਲਿਖੇ ਲੋਕਾਂ ਦੇ ਉੱਪਰ ਇੱਕ ਮਹਿਕਮਾ ਹੈ ਮੰਤਰੀਆਂ ਦਾ ਜਾਂ ਕੋਈ ਹੋਰ ਵੱਡੇ ਬੰਦੇ, ਉਹ ਜ਼ਿਆਦਾ ਘੱਟ ਪੜ੍ਹੇ ਹੀ ਹੋਣਗੇ ਤੇ ਉਹ ਇਹਨਾਂ ਨੂੰ ਚਲਾ ਰਹੇ ਹੁੰਦੇ ਆ। ਆਪਣੀ ਪੜ੍ਹਾਈ ਦਾ ਕਦੇ ਵੀ ਮਾਣ ਨਾ ਕਰੋ, ਕਿਉਂਕਿ ਘੱਟ ਪੜ੍ਹਿਆ ਬੰਦਾ ਵੀ ਕਈ ਵਾਰੀ ਇਹੋ ਜਿਹੇ ਕੰਮ ਕਰ ਜਾਂਦਾ ਤੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ। ਜ਼ਿਆਦਾ ਪੜ੍ਹਨਾ ਚੰਗੀ ਗੱਲ ਹੈ, ਪਰ ਕਈ ਵਾਰੀ ਘੱਟ ਪੜ੍ਹੇ ਬੰਦੇ ਦੀ ਇਨਸਲਟ ਕਰਨੀ ਬਹੁਤ ਹੀ ਮਾੜੀ ਗੱਲ ਹੈ। ਤੁਸੀਂ ਉਹਦੇ ਬਾਰੇ ਜਿੰਨਾ ਚਿਰ ਕੁਝ ਜਾਣਦੇ ਨਾ ਹੋਵੋ, ਉਹਨੂੰ ਅਨਪੜ੍ਹ, ਗਵਾਰ ਜਾਂ ਘੱਟ ਦਿਮਾਗ ਦਾ ਕਹਿਣਾ ਬਹੁਤ ਹੀ ਗਲਤ ਗੱਲ ਆ। ਹੋ ਸਕਦਾ ਤੁਹਾਡੇ ਨਾਲੋਂ ਉਹ ਬੰਦਾ ਦਿਮਾਗ ਦੇ ਵਿੱਚ, ਆਪਣੇ ਕੰਮਕਾਰ ਦੇ ਵਿੱਚ, ਆਪਣੀ ਮਸ਼ੀਨਰੀ ਦੇ ਵਿੱਚ ਬਹੁਤ ਹੀ ਜ਼ਿਆਦਾ ਉੱਚਾ ਹੋਵੇ। ਇਸ ਕਰਕੇ ਹਰ ਇੱਕ ਬੰਦੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਧੰਨਵਾਦ।